ਭੀੜ ਭੜੱਕੇ ਤੋਂ ਦੂਰ ਇੱਕ ਪੂਰੀ ਪਹਾੜੀ ਹੈ, ਪੂਰਾ ਪਾਈਨ ਫੋਰੈਸਟ ਹੈ ਔਰ ਉੱਥੇ ਇਹ ਰਿਜ਼ੋਰਟ ਬਣਿਆ ਹੋਇਆ ਹੈ। ਔਰ ਸਾਡਾ ਥੀਮ ਹੈਗਾ ਫੋਕ ਔਰ ਬਾਲੀਵੁੱਡ। ਸੋ ਅਸੀਂ ਫੋਕ ਦੇ ਆਰਟਿਸਟ ਲਿਆ ਰਹੇ ਹਾਂ ਔਰ ਬਾਲੀਵੁੱਡ ਦੇ ਆਰਟਿਸਟ ਲਿਆ ਰਹੇ ਹਾਂ ਔਰ ਕੁਝ ਫਿਊਜ਼ਨ ਪੀਸਸ ਹੈਗੇ ਨੇ ਫੋਕ ਔਰ ਬਾਲੀਵੁੱਡ ਦੇ। ਦੂਸਰਾ ਸਾਡਾ ਮਕਸਦ ਇਹ ਹੈਗਾ ਕਿ ਜੋ ਹਿਮਾਚਲੀ ਫੋਕ ਆਰਟਿਸਟ ਹੈ ਲੋਕਲ, ਉਹਨਾਂ ਨੂੰ ਵੀ ਅਸੀਂ ਪ੍ਰਮੋਟ ਕਰੀਏ। ਕਹਿੰਦੇ ਨੇ ਬਾਲੀਵੁੱਡ ਡਾਂਸ ਵਰਕਸ਼ਾਪ ਹੈਗੀ ਹੈ, ਡਰਮ ਸਰਕਲ ਹੈਗਾ, ਸਵੇਰੇ ਅਸੀਂ ਟਰੈਕਿੰਗ ਵੀ ਕਰ ਰਹੇ ਹਾਂ, ਯੋਗਾ ਵੀ ਕਰ ਰਹੇ ਹਾਂ।
ਸਾਨੂੰ ਸ਼ੁਰੂ ਤੋਂ ਹੀ ਲੱਗਦਾ ਹੈ ਕਿ ਹਿਲਸ ਵਿੱਚ ਜਦੋਂ ਤੁਸੀਂ ਮਿਊਜ਼ਿਕ ਸੁਣੋ ਨਾ, ਤੇ ਉਹਦਾ ਮਤਲਬ ਮੈਜਿਕ ਹੀ ਕੁਝ ਹੋਰ ਹੁੰਦਾ। ਸਾਡੇ ਕੋਲ ਇੱਕ ਕੋਆਰਡੀਨੇਟਰ ਵੀ ਹੈਗਾ। ਸਾਡੀ ਵੈਬਸਾਈਟ ਹੈ www.kasaulimusicfestival.com।
Babushahi ਦੇਖ ਰਹੇ ਹੋ ਤੁਸੀਂ। ਜਿਹੜੇ ਸੰਗੀਤ ਦੀ ਦੁਨੀਆ ਨੂੰ ਪਿਆਰ ਕਰਦੇ ਆ, ਉਹਨਾਂ ਦੇ ਲਈ ਬੜੀ ਚੰਗੀ ਖਬਰ ਹੈ। Kasauli ਦੀਆਂ ਵਾਦੀਆਂ ਦੇ ਵਿੱਚ Kasauli Music Festival ਹੋਣ ਜਾ ਰਿਹਾ ਹੈ ਤੇ ਇਸ Music Festival ਦੇ ਵਿੱਚ ਕੀ ਕੀ ਖਾਸ ਰਹੂਗਾ, ਕੌਣ-ਕੌਣ ਆ ਰਿਹਾ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਡਿਫਰੈਂਟ ਰਹੂਗਾ ਪਿਛਲੀ ਵਾਰ ਨਾਲੋਂ, ਇਸ ਤੇ ਗੱਲਬਾਤ ਅਸੀਂ ਕਰਾਂਗੇ। ਸਾਡੇ ਨਾਲ ਇਸ ਹੋਣ ਵਾਲੇ ਫੈਸਟ ਦੇ ਕਿਊਰੇਟਰ ਨੇ ਜਿਹੜੇ ਨੰਨੀ ਸਿੰਘ, ਉਹ ਵੀ ਮੌਜੂਦ ਨੇ। ਤੇ ਇਹ ਜਿਹੜਾ Kasauli Music Festival ਹੈ, ਉਹ ਸੈਂਟਾ ਰੋਜ਼ਾ ਜਿਹੜਾ ਰਿਜ਼ੋਰਟ ਹੈ ਉੱਥੇ ਹੋਣ ਜਾ ਰਿਹਾ। ਵੈਨਿਊ ਜਿਹੜਾ ਡਿਸਾਈਡ ਕੀਤਾ ਗਿਆ, ਉਸ ਰਿਜ਼ੋਰਟ ਦੇ ਓਨਰ ਨੇ ਡਾਕਟਰ ਜ਼ੋਇਆ ਸਿੰਘ, ਉਹ ਵੀ ਮੌਜੂਦ ਹੈ। ਦੋਵਾਂ ਨਾਲ ਗੱਲਬਾਤ ਕਰਾਂਗੇ, ਇਸ ਫੈਸਟੀਵਲ ਬਾਰੇ ਜਾਣਦੇ ਹਾਂ। ਨੰਨੀ ਸਿੰਘ ਜੀ ਤੋਂ ਗੱਲ ਸ਼ੁਰੂ ਕਰਦੇ ਹਾਂ। ਮੈਮ, ਇਸ ਵਾਰ ਕਿਵੇਂ ਦੀਆਂ ਤਿਆਰੀਆਂ ਹੈ? Kasauli Music Festival 2024 ਬਾਰੇ ਦੱਸੋ।
ਸੋ Kasauli Music Festival 2024 ਇਹ ਸਾਡੀ ਪਹਿਲੀ ਐਡੀਸ਼ਨ ਹੈ ਔਰ ਅਸੀਂ ਬਹੁਤ ਐਕਸਾਈਟਿਡ ਹਾਂ ਕਿਉਂਕਿ ਮਿਊਜ਼ਿਕ ਫੈਸਟੀਵਲਸ ਵਿੱਚ ਮੇਰੇ ਬੜੇ ਸਾਲਾਂ ਦਾ ਐਕਸਪੀਰੀਅੰਸ ਹੈਗਾ ਔਰ Kasauli ਵਿੱਚ, Kasauli ਮਾਹੌਲ ਹੀ ਇਸ ਤਰ੍ਹਾਂ ਦਾ ਹੈਗਾ, ਪਾਈਨ ਟਰੀਜ਼ ਹੈਗੇ ਨੇ, ਜੋ ਪੂਰੀ ਫੀਲ ਹੈ, ਤੇ ਉੱਥੇ ਕੁਝ ਮਿਊਜ਼ਿਕ ਦਾ ਕਰੋ ਤੇ ਉਹਦੀ ਗੱਲ ਹੀ ਹੋਰ ਵੱਖਰੀ ਹੋ ਜਾਂਦੀ ਹੈ। ਸੋ ਅਸੀਂ ਆਪਸ ਵਿੱਚ ਗੱਲ ਕਰ ਰਹੇ ਸੀ ਔਰ ਜ਼ੋਇਆ ਨਾਲ ਗੱਲ ਹੋਈ ਔਰ ਅਸੀਂ ਪਲਾਨ ਕੀਤਾ ਕਿ ਸੈਂਟਾ ਰੋਜ਼ਾ 'ਚ ਕਰਦੇ ਹਾਂ। ਭੀੜ ਭੜੱਕੇ ਤੋਂ ਦੂਰ ਇੱਕ ਪੂਰੀ ਪਹਾੜੀ ਹੈ, ਪੂਰਾ ਪਾਈਨ ਫੋਰੈਸਟ ਹੈ ਔਰ ਉੱਥੇ ਇਹ ਰਿਜ਼ੋਰਟ ਬਣਿਆ ਹੋਇਆ ਹੈ। ਔਰ ਸਾਡਾ ਥੀਮ ਹੈਗਾ ਫੋਕ ਔਰ ਬਾਲੀਵੁੱਡ। ਸੋ ਅਸੀਂ ਫੋਕ ਦੇ ਆਰਟਿਸਟ ਲਿਆ ਰਹੇ ਹਾਂ ਔਰ ਬਾਲੀਵੁੱਡ ਦੇ ਆਰਟਿਸਟ ਲਿਆ ਰਹੇ ਹਾਂ ਔਰ ਕੁਝ ਫਿਊਜ਼ਨ ਪੀਸਸ ਹੈਗੇ ਨੇ ਫੋਕ ਔਰ ਬਾਲੀਵੁੱਡ ਦੇ। ਸਾਡਾ ਇੱਕ ਇੰਟੈਂਟ ਹੈਗਾ ਕਿ ਪੂਰਾ ਫੈਸਟੀਵਲ ਲਾਈਵ ਮਿਊਜ਼ਿਕ ਹੈਗਾ, ਕੋਈ ਰਿਕਾਰਡਡ ਮਿਊਜ਼ਿਕ ਕਿਧਰੇ ਨਹੀਂ ਵੱਜ ਰਿਹਾ। ਦੂਸਰਾ ਸਾਡਾ ਮਕਸਦ ਇਹ ਹੈਗਾ ਕਿ ਜੋ ਹਿਮਾਚਲੀ ਫੋਕ ਆਰਟਿਸਟ ਹੈ ਲੋਕਲ, ਉਹਨਾਂ ਨੂੰ ਵੀ ਅਸੀਂ ਪ੍ਰਮੋਟ ਕਰੀਏ, ਲੋਕਲ ਹਿਮਾਚਲੀ ਜਿਹੜੇ ਬੈਂਡ ਹੈਗੇ ਨੇ ਉਹਨਾਂ ਨੂੰ ਪ੍ਰਮੋਟ ਕਰੀਏ। ਬਾਕੀ ਅਸੀਂ ਦੂਜੇ ਬਾਹਰੋਂ ਬੈਂਡਸ ਅਸੀਂ ਲੈ ਕੇ ਆਈਏ ਜੋ ਇਹਨਾਂ ਵਾਸਤੇ ਇਨਸਪੀਰੇਸ਼ਨਸ ਹੋਣ, ਇੱਕ ਮੌਕਾ ਮਿਲੇ ਸਾਡੇ ਇੱਥੇ ਵਾਲੇ ਬੈਂਡਸ ਨੂੰ ਵੀ ਉੱਤੇ ਵਧਣ ਵਾਸਤੇ। ਸੋ ਸਾਡੇ ਲਾਈਨ ਅਪ ਵਿੱਚ ਅਸੀਂ ਕਾਫੀ ਕੁਝ ਰੱਖਿਆ ਹੈਗਾ। 2 ਦਿਨ ਦਾ ਫੈਸਟੀਵਲ ਹੈ, ਹਰ ਉਮਰ ਵਾਸਤੇ ਕੁਛ ਨਾ ਕੁਛ ਹੈਗਾ। ਇੱਕ EMF ਬਾਜ਼ਾਰ ਵੀ ਹੈਗਾ। ਇਸ ਫੈਸਟੀਵਲ ਦੀ ਇੱਕ ਨਵੀਂ ਅਸੀਂ ਇੱਕ ਹਾਈਲਾਈਟ ਰੱਖੀ ਹੈ। ਇਸ ਫੈਸਟੀਵਲ ਵਿੱਚ ਦਿਨ ਦੇ ਵਕਤ ਅਸੀਂ ਇੱਕ ਸੈਸ਼ਨ ਰੱਖਿਆ ਹੈ ਜਿਹਨੂੰ ਕਹਿੰਦੇ ਨੇ ਮਿਊਜ਼ੀਕਲ ਦਾਸਤਾਂ ਗੋਈ, ਮੀਨਾ ਕੁਮਾਰੀ ਕੀ ਦਾਸਤਾਂ, ਕਿਉਂਕਿ ਅਸੀਂ ਬਾਲੀਵੁੱਡ ਥੀਮ ਤੋਂ ਅੱਗੇ ਨਹੀਂ ਜਾਣਾ ਚਾਹੁੰਦੇ ਸੀ। ਤਾਂ ਦਾਸਤਾਂ ਗੋਈ ਤੁਹਾਨੂੰ ਪਤਾ ਹੋਣਾ ਇੱਕ ਪੁਰਾਣਾ ਆਰਟ ਆਫ ਸਟੋਰੀ ਟੈਲਿੰਗ ਹੈਗਾ। ਸੋ ਇੱਕ ਫੀਮੇਲ ਦਾਸਤਾਂ ਗੋਈ ਹੈਗੀ ਫੌਜ਼ੀਆ, ਉਹ ਦਿੱਲੀਓਂ ਆ ਰਹੇ ਨੇ, ਤੇ ਉਹ ਮੀਨਾ ਕੁਮਾਰੀ ਦੀ ਦਾਸਤਾਂ ਦੀ ਉਹਦੀ ਲਾਈਫ ਦੀ ਐਸੇ ਐਪੀਸੋਡਸ ਦੱਸਣਗੇ ਜੋ ਕਦੀ ਕਿਸੇ ਨੇ ਸੁਣੇ ਹੀ ਨਹੀਂ ਹੋਣਗੇ, ਹੈ ਹੀ ਨਹੀਂ YouTube ਤੇ, ਤੁਹਾਨੂੰ Google ਤੇ ਨਹੀਂ ਮਿਲਣਗੇ ਉਹ। ਤੇ ਉਨੀ ਐਪੀਸੋਡ ਦੇ ਨਾਲ ਜਿਹੜੇ ਗਾਣੇ ਜੁੜੇ ਹੋਏ ਨੇ, ਉਹ ਇੱਕ ਸਿੰਗਰ ਉੱਥੇ ਲਾਈਵ ਗਾਏਗੀ। ਸੋ ਅਸੀਂ ਸਪੈਸ਼ਲ 1 ਘੰਟੇ ਦਾ ਰੱਖਿਆ। Then Bollywood dance workshop ਹੈਗੀ ਹੈ, ਡਰਮ ਸਰਕਲ ਹੈਗਾ, ਸਵੇਰੇ ਅਸੀਂ ਟਰੈਕਿੰਗ ਵੀ ਕਰ ਰਹੇ ਹਾਂ, ਯੋਗਾ ਵੀ ਕਰ ਰਹੇ ਹਾਂ। ਸੋ ਬਹੁਤ ਕੁਝ ਰੱਖਿਆ ਹੈ। ਮੇਨ ਸਟੇਜ ਤੇ ਮਿਊਜ਼ਿਕ ਹੈਗਾ ਦੋਨੋਂ ਦਿਨ। ਪਹਿਲੇ ਦਿਨ ਅਸੀਂ 6 ਵਜੇ ਸ਼ੁਰੂ ਕਰਾਂਗੇ, ਦੂਜੇ ਦਿਨ ਬਾਅਦ 5:30 ਸ਼ੁਰੂ ਕਰਾਂਗੇ। ਤੁਹਾਨੂੰ ਹਿਮਾਚਲੀ ਫੋਕ ਵੀ ਸੁਣਨ ਨੂੰ ਮਿਲੇਗਾ ਔਰ ਬਾਲੀਵੁੱਡ ਵੀ ਸੁਣਨ ਨੂੰ ਮਿਲੇਗਾ।
ਅੱਛਾ, ਕਿੰਨੇ ਘੰਟੇ ਚੱਲੂਗਾ ਤੇ ਇੱਕ ਵਾਰ ਡੇਟਸ ਵੀ ਦੁਬਾਰਾ ਦੱਸ ਦਿਓ।
ਸਾਡੀ ਡੇਟਸ ਹੈਗੀਆਂ ਨੇ 29 ਔਰ 30 ਮਾਰਚ। 29 ਤਰੀਕ ਅਸੀਂ 4 ਵਜੇ ਗੇਟਸ ਖੋਲ ਦਿਆਂਗੇ ਕਿਉਂਕਿ ਬਾਜ਼ਾਰ ਹੈਗਾ, ਹਿਮਾਚਲੀ ਆਰਟਿਸਟ ਹੈਗੇ ਨੇ, ਸਾਰਾ ਕੁਝ ਹੋਏਗਾ। 29 ਤਰੀਕ ਸ਼ੁਰੂ ਹੋ ਕੇ 30 ਤਰੀਕ ਰਾਤੀ 10 ਵਜੇ ਤੱਕ ਸਭ ਖਤਮ ਹੋਏਗਾ। So at this point of time ਇਹ ਪਲਾਨ ਹੈਗਾ, because ਅਗਲੇ ਦਿਨ ਸਵੇਰੇ 7:30 ਸਾਡਾ ਟਰੈਕਿੰਗ ਸ਼ੁਰੂ ਹੋ ਜਾਏਗਾ। ਤਾਂ ਮੈਂ ਇਸੀ ਕਰਕੇ ਕਹਿੰਦੀ ਹਾਂ ਕਿ 29 ਤਰੀਕ 4 ਵਜੇ ਸ਼ੁਰੂ ਕਰਾਂਗੇ ਔਰ 30 ਤਰੀਕ ਰਾਤੀ ਖਤਮ ਕਰਾਂਗੇ। ਸਾਡੇ ਟਿਕਟਸ ਹੈਗੇ ਨੇ ਸਿਟੀ ਵੂਫਰ ਔਰ ਬੁੱਕ ਮਾਈ ਸ਼ੋ ਦੇ ਉੱਪਰ ਅਵੇਲੇਬਲ ਹੈਗੇ ਨੇ। 400 ਤੇ ਅਸੀਂ ਟਿਕਟ ਸੇਲ ਬੰਦ ਕਰ ਦਿਆਂਗੇ because ਅਸੀਂ ਲਿਟਰਲੀ ਭੀੜ ਭਾੜ ਨਹੀਂ ਕਰਨਾ ਚਾਹੁੰਦੇ ਹਾਂ। ਇੱਕ ਐਕਸਕਲੂਸਿਵ ਫੈਸਟੀਵਲ ਹੈਗਾ, ਫੈਮਿਲੀਜ਼ ਵਾਸਤੇ ਹੈਗਾ, ਫੈਮਿਲੀਜ਼ ਇਕੱਠੀਆਂ ਆਉਣ, ਲੌਂਗ ਵੀਕਐਂਡ ਹੈਗਾ, ਆਓ ਇਕੱਠੇ ਉੱਥੇ ਰਹੋ, ਸਾਰਾ ਸਭ ਖਾਣਾ ਪੀਣਾ ਹੈਗਾ, ਸਭ ਕੁਝ ਹੈਗਾ ਉੱਥੇ।
ਤੇ ਪਪੂਲਰ ਫੇਸਿਸ ਦੀ ਆਪਾਂ ਗੱਲ ਕਰੀਏ, ਕੌਣ ਕੌਣ ਉੱਥੇ ਆ ਰਿਹਾ 2 ਦਿਨਾਂ ਦੇ ਵਿੱਚ?
ਸੋ ਆਰਟਿਸਟ ਵਿੱਚੋਂ ਮੈਂ ਗੱਲ ਕਰਾਂਗੀ ਤਾਂ ਤੁਸੀਂ ਕੁਤਲੇ ਖਾਨ ਦਾ ਨਾਮ ਸੁਣਿਆ ਹੋਣਾ, ਜੋ ਕਿ ਲਿਟਰਲੀ ਫੋਕ ਦਾ ਕਿੰਗ ਮੰਨਿਆ ਜਾਂਦਾ ਇਸ ਵਕਤ ਇੰਡੀਆ ਵਿੱਚ। ਪਹਿਲੇ ਦਿਨ ਉਹ ਹੈਡਲਾਈਨ ਕਰ ਰਹੇ ਨੇ। ਦੂਜੇ ਦਿਨ ਦੋ ਇਨਫੈਕਟ ਬੜੀ ਵੱਡੀਆਂ ਹਸਤੀਆਂ ਹੈਗੀਆਂ ਨੇ। ਇੱਕ ਤੇ ਇਨਫੈਕਟ ਚੰਡੀਗੜ੍ਹ ਦੀ ਆਰਟਿਸਟ ਜਸਲੀਨ ਔਲਖ, ਉਹਦਾ ਨਾਂ ਸੁਣਿਆ ਹੋਣਾ, ਉਹ ਓਪਨ ਕਰੇਗੀ ਦੂਜੇ ਦਿਨ because folk ਨਾਲ ਉਹਦਾ ਬੜਾ ਲਗਾਓ ਹੈਗਾ। ਫਿਰ ਸਾਡੇ ਇੱਕ ਆਰਟਿਸਟ ਹੈਗੇ ਨੇ ਅਭਿਜੀਤ ਪੋਹੰਕਰ, ਜੋ ਬੰਬੇ ਤੋਂ ਆ ਰਹੇ ਨੇ। ਬਾਲੀਵੁੱਡ ਘਰਾਨਾ ਕਰਕੇ ਉਹਨਾਂ ਦਾ ਬੈਂਡ ਹੈਗਾ। ਉਹ ਇੱਕ ਫਿਊਜ਼ਨ ਬੈਂਡ ਹੈ ਜਿਹਦੇ ਵਿੱਚ ਬਾਲੀਵੁੱਡ, ਕਲਾਸੀਕਲ ਐਂਡ ਫੋਕ ਹੈਗਾ। ਔਰ ਹੈਡਲਾਈਨਰ ਹੈਗੀ ਸਾਡੀ ਕਵਿਤਾ ਸੇਠ। ਅਗਰ ਤੁਸੀਂ ਕਵਿਤਾ ਸੇਠ ਦਾ ਨਾਂ ਸੁਣਿਆ ਹੋਣਾ, ਕਵਿਤਾ ਸੇਠ ਜਿਨ੍ਹਾਂ ਨੇ ਰੰਗੀ ਸਾਰੀ, ਇੱਕ ਤਾਰਾ, ਤੁਮ ਹੀ ਹੋ ਬੰਧੂ ਜੇ ਬਹੁਤ ਸਾਰੇ ਪਪੂਲਰ ਵੱਡੇ ਵੱਡੇ ਮਤਲਬ ਫੇਮਸ ਗਾਣੇ ਗਾਏ ਨੇ, and she is a Sufi singer plus a folk artist. So ਉਹਨਾਂ ਦੀ ਆਵਾਜ਼ ਤੁਸੀਂ ਆਪੇ ਹੀ ਮਹਿਸੂਸ ਕਰ ਲਓ ਕਿ ਅਗਰ ਉਹ ਪਾਈਨ ਦੀ ਵਾਦੀਆਂ ਵਿੱਚ ਬੈਠ ਕੇ ਤੁਸੀਂ ਰੰਗੀ ਸਾਰੀ ਕਵਿਤਾ ਸੇਠ ਦੀ ਓਰੀਜਨਲ ਆਵਾਜ਼ ਵਿੱਚ ਸੁਣੋਗੇ, ਮਾਹੌਲ ਹੀ ਬਦਲ ਜਾਏਗਾ। ਔਰ ਅਸੀਂ ਇਹਨੂੰ ਬਿਲਕੁਲ ਨੈਚੁਰਲ ਰੱਖ ਰਹੇ ਹਾਂ, ਨੈਚੁਰਲ ਰਿਸੋਰਸਸ ਯੂਜ਼ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਘੱਟ ਤੋਂ ਘੱਟ ਪਲਾਸਟਿਕ ਔਰ ਘੱਟ ਤੋਂ ਘੱਟ ਅਨਨੈਚੁਰਲ ਰਿਸੋਰਸਸ ਦਾ ਇਸਤੇਮਾਲ ਕਰੀਏ।
ਠੀਕ ਹੈ। ਤੇ ਮੈਮ, ਹਿਮਾਚਲ ਦੀ ਆਪਾਂ ਗੱਲ ਕਰੀਏ, ਪੰਜਾਬ ਚੰਡੀਗੜ੍ਹ ਦੇ ਨਾਲ ਨੇੜੇ ਪੈਂਦਾ ਹੈਗਾ, ਸੋ ਪੰਜਾਬੀ ਆਡੀਅੰਸ ਦੇ ਲਈ ਵੀ ਹੈ ਕੁਛ, ਮਤਲਬ ਕੋਈ ਪੰਜਾਬੀ ਮਿਊਜ਼ਿਕ ਦੀ ਉੱਥੇ ਕੋਈ ਝਲਕ ਦਿਖੂਗੀ?
ਬਿਲਕੁਲ, ਪੰਜਾਬੀ ਤੇ ਫੋਕ ਵਿੱਚ ਆ ਗਿਆ ਨਾ ਤੁਹਾਡਾ। ਸਾਡੇ ਹਰ ਗਾਣੇ ਵਿੱਚ ਪੰਜਾਬੀ ਲਫ਼ਜ਼ ਹੈਗੇ ਨੇ, ਸੋ ਫੋਕ ਵਿੱਚ ਤੇ ਆਟੋਮੈਟਿਕਲੀ ਤੁਹਾਡਾ ਫਿਟ ਆ ਜਾਂਦਾ ਹੈ। ਪ੍ਰਾਇਮਰੀਲੀ ਪੰਜਾਬ ਫੋਕ ਐਂਡ ਬਾਲੀਵੁੱਡ ਹੈਗਾ, ਪੰਜਾਬੀ ਤਾਂ ਹਰ ਭਾਸ਼ਾ ਸਮਝਦੇ ਨੇ।
ਜੀ, ਸੋ ਡਾਕਟਰ ਜ਼ੋਇਆ ਸਿੰਘ ਨਾਲ ਵੀ ਗੱਲਬਾਤ ਕਰਦੇ ਆ। ਮੈਮ, ਤੁਸੀਂ ਦੱਸੋ, ਜਿਹੜਾ ਵੈਨਿਊ ਹੈ ਤੁਹਾਡਾ, ਰਿਜ਼ੋਰਟ ਹੈ, ਕੀ ਕਾਰਨ ਸੀਗਾ ਵੀ ਤੁਸੀਂ ਪਲਾਨ ਕੀਤਾ ਵੀ ਫਰਸਟ ਐਡੀਸ਼ਨ ਹੈ ਫੈਸਟੀਵਲ ਦਾ ਤੇ ਪਾਰਟਿਕੂਲਰਲੀ ਉੱਥੇ ਹੀ ਕਰਾਇਆ ਜਾਵੇ?
ਜੀ, ਅਸੀਂ ਜਦੋਂ ਆਪਣਾ ਰਿਜ਼ੋਰਟ ਬਣਾਇਆ ਸੀ ਤੇ ਅਸੀਂ ਬਣਾਇਆ ਹੀ ਉਸ ਹਿਸਾਬ ਨਾਲ ਸੀਗਾ ਕਿ ਅਸੀਂ ਇੱਥੇ ਮਿਊਜ਼ਿਕ ਇਵੈਂਟਸ ਕਰ ਸਕੀਏ। ਸਾਨੂੰ ਸ਼ੁਰੂ ਤੋਂ ਹੀ ਲੱਗਦਾ ਹੈ ਕਿ ਹਿਲਸ ਵਿੱਚ ਜਦੋਂ ਤੁਸੀਂ ਮਿਊਜ਼ਿਕ ਸੁਣੋ ਨਾ, ਤੇ ਉਹਦਾ ਮਤਲਬ ਮੈਜਿਕ ਹੀ ਕੁਝ ਹੋਰ ਹੁੰਦਾ। ਤੇ ਅਸੀਂ ਜਦੋਂ ਰਿਜ਼ੋਰਟ ਬਣਾਇਆ ਹੈ, ਅਸੀਂ ਬਣਾਇਆ ਹੀ ਉਸ ਅਕੋਰਡਿੰਗਲੀ ਹੈ ਕਿ ਇੱਥੇ ਮਿਊਜ਼ਿਕ ਫੈਸਟੀਵਲਸ ਹੋਲਡ ਕਰ ਸਕੀਏ। ਇਸ ਸਾਲ ਅਸੀਂ ਓਪਨ ਹੀ ਲਾਸਟ ਈਅਰ ਕੀਤਾ ਆਪਣਾ, ਅਕਤੂਬਰ 'ਚ ਹੀ ਅਸੀਂ ਕੀਤਾ ਹੈ ਆਪਣਾ ਰਿਜ਼ੋਰਟ ਓਪਨ। ਤੇ ਸ਼ੁਰੂ 'ਚ ਹੀ ਅਸੀਂ ਮੈਮ ਨਾਲ ਗੱਲ ਕਰ ਲਈ ਸੀ, ਸਾਨੂੰ ਪਤਾ ਸੀ ਇਹਨਾਂ ਦੇ ਮਿਊਜ਼ਿਕ ਦੇ ਐਕਸਪੀਰੀਅੰਸ ਬਾਰੇ, ਤੇ ਅਸੀਂ ਸ਼ੁਰੂ 'ਚ ਹੀ ਗੱਲ ਕਰ ਲਈ ਸੀ ਕਿ ਇਸ ਸਾਲ ਅਸੀਂ ਇੱਥੇ ਕਰਨਾ ਹੀ ਕਰਨਾ ਹੈ ਆਪਣੇ ਰਿਜ਼ੋਰਟ ਵਿੱਚ ਮਿਊਜ਼ਿਕ ਫੈਸਟੀਵਲ, ਤੇ ਅਸੀਂ ਇਹਨਾਂ ਨਾਲ ਬੁਲਾ ਲਿਆ ਸੀ ਇਹਨਾਂ ਨੂੰ।
ਤਿਆਰੀਆਂ ਕਿਸ ਤਰ੍ਹਾਂ ਦੀਆਂ ਨੇ, ਕਿਵੇਂ ਕਿਵੇਂ ਸਭ ਨੂੰ ਅਕੋਮੋਡੇਟ ਕਰੋਗੇ?
ਜੀ, ਸਾਡੇ ਕੋਲ ਆਪਣੇ ਰਿਜ਼ੋਰਟ ਵਿੱਚ 44 ਰੂਮਸ ਹੈਗੇ ਨੇ। ਉੱਥੇ ਸਾਰੇ ਅਕੋਮੋਡੇਟ, ਜਿੰਨੇ ਬੰਦੇ ਅਕੋਮੋਡੇਟ ਹੋ ਸਕਦੇ ਆ, ਉੱਥੇ ਕਰਾਂਗੇ। ਨਾਲੇ ਅਸੀਂ ਆਸ-ਪਾਸ ਵਾਲੇ ਹੋਟਲਸ ਨਾਲ ਟਾਈ ਅਪ ਕੀਤਾ ਹੋਇਆ ਹੈ, ਤੇ ਜਦੋਂ ਕੋਈ ਟਿਕਟ ਖਰੀਦਦਾ ਹੈ, ਸਾਨੂੰ ਟਿਕਟ ਦਾ ਪ੍ਰੂਫ ਦੇ ਦੇ ਤੇ ਅਸੀਂ ਨਾਲ ਵਾਲੇ ਹੋਟਲਸ ਨਾਲ ਉਹਨਾਂ ਦਾ ਕਰਾ ਦਾਂਗੇ ਅਰੇਂਜਮੈਂਟ, ਉਹਨਾਂ ਨੂੰ ਡਿਸਕਾਊਂਟ ਵੀ ਮਿਲ ਜਾਏਗਾ 20%। ਸਾਡੇ ਕੋਲ ਇੱਕ ਕੋਆਰਡੀਨੇਟਰ ਵੀ ਹੈਗਾ। ਸਾਡੀ ਵੈਬਸਾਈਟ ਹੈ www.kasaulimusicfestival.com, ਉਸ 'ਤੇ ਕੋਆਰਡੀਨੇਟਰ ਦਾ ਨੰਬਰ ਵੀ ਹੈਗਾ। ਜੇ ਉਹਨੂੰ ਫੋਨ ਕਰਦੇ ਨੇ ਤੇ ਉਹ ਆਪੇ ਨਾਲ ਵਾਲੇ ਹੋਟਲਸ ਵਿੱਚ ਵੀ ਬੁਕਿੰਗ ਕਰਾ ਸਕਦੇ ਆ ਡਿਸਕਾਊਂਟ ਨਾਲ। ਬਟ ਫਰਸਟ ਪ੍ਰੈਫਰੈਂਸ ਅਸੀਂ ਵੈਸੇ ਵੀ ਸਾਰਿਆਂ ਨੂੰ ਕਵਾਂਗੇ ਕਿ ਪਹਿਲੀ ਪ੍ਰੈਫਰੈਂਸ ਸਾਡੇ ਕੋਲ ਹੀ ਆਉਣ, ਕਿਉਂਕਿ ਜਿੱਥੇ ਫੈਸਟੀਵਲ ਹੋ ਰਿਹਾ ਹੈ ਉੱਥੇ ਰਹਿਣ ਦਾ ਜੋ ਮਜ਼ਾ ਹੈ ਉਹ ਕਿਤੇ ਹੋਰ ਨਹੀਂ ਇੰਨਾ ਆਉਂਦਾ।
ਅੱਛਾ, ਫੂਡ ਪਾਰਟਨਰਸ ਕੌਣ ਕੌਣ ਰਹਿਣਗੇ?
ਫੂਡ ਜੀ ਸਾਡਾ ਆਪਣਾ ਹੈ, ਹੋਰ ਅਸੀਂ ਕਿਸੇ ਨੂੰ ਬਾਹਰ ਨਹੀਂ ਰੱਖਿਆ। ਅਸੀਂ ਬਹੁਤ ਐਕਸਕਲੂਸਿਵ ਰੱਖ ਰਹੇ ਹਾਂ। ਸਾਨੂੰ ਨਹੀਂ ਚਾਹੀਦਾ ਕਿ ਕੋਈ ਵੀ ਐਵੇਂ ਮਤਲਬ ਬਾਹਰ ਵਾਲੇ ਫੂਡ ਖਾਏ, ਕਿਸੇ ਦਾ ਪੇਟ ਖਰਾਬ ਹੋਏ, ਕੁਛ ਹੋਏ। ਸਾਨੂੰ ਬੈਟਰ ਹੈ ਕਿ ਜੋ ਸਾਡੇ ਕੋਲ ਆ ਰਿਹਾ ਹੈ ਠੀਕ ਰਹਿਣ, ਸਾਰਿਆਂ ਦਾ ਹੈਲਥ ਠੀਕ ਰਹੇ, ਸਭ ਕੁਝ ਠੀਕ ਰਹੇ। ਅਸੀਂ ਆਪਣਾ ਹੀ ਰੱਖ ਰਹੇ ਹਾਂ। ਵਿੱਚ ਦੋ ਤਿੰਨ ਹੋਣਗੇ ਜੋ ਜਿਵੇਂ ਕੁਝ ਕੈਂਡੀ ਵਾਲੇ ਹੋ ਗਏ, ਕੁਝ ਥੋੜ੍ਹੀ ਬਹੁਤੀ ਹੋਣਗੇ, ਬਟ ਮੋਸਟਲੀ ਫੂਡ ਸਾਡਾ ਆਪਣਾ ਹੈ ਜੀ।
ਠੀਕ ਹੈ ਜੀ, ਠੀਕ ਹੈ, ਆਲ ਦਾ ਬੈਸਟ ਜੀ। ਸੋ ਅਸੀਂ ਗੱਲਬਾਤ ਕਰ ਰਹੇ ਸੀਗੇ ਤੇ Kasauli Music Festival ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ ਤੇ ਮਿਊਜ਼ਿਕ ਲਵਰਸ ਦੇ ਲਈ ਇਹ ਬੜਾ ਵਧੀਆ ਇਵੈਂਟ ਹੈ, ਉਹ ਮਿਸ ਨਹੀਂ ਕਰਨਾ ਚਾਹੀਦਾ। ਤੇ ਜਿਸ ਤਰ੍ਹਾਂ ਦੇ ਨਾਲ Kasauli ਦੀਆਂ ਜਿਹੜੀਆਂ ਵਾਦੀਆਂ ਉੱਥੇ ਇਸ ਤੋਂ ਪਹਿਲਾਂ ਆਪਾਂ ਦੇਖ ਰਹੇ ਹਾਂ ਲਿਟਰੇਚਰ ਫੈਸਟੀਵਲ ਵੀ ਉੱਥੇ ਹਰ ਸਾਲ ਹੁੰਦਾ ਤੇ ਹੁਣ ਮਿਊਜ਼ਿਕ ਫੈਸਟੀਵਲ ਦਾ ਵੀ ਆਗਾਜ਼ ਹੋਣ ਲੱਗਿਆ, ਤੇ ਜਿਹੜੇ ਵੀ ਮਿਊਜ਼ਿਕ ਦੇ ਨਾਲ ਲਗਾਵ ਰੱਖਦੇ ਨੇ ਉਹਨਾਂ ਨੂੰ ਜ਼ਰੂਰ ਆਉਣਾ ਚਾਹੀਦਾ, ਤੇ ਖਾਸ ਤੌਰ ਤੇ ਜਿਹੜੇ ਫੋਕ ਦੇ ਨਾਲ ਜੁੜੇ ਹੋਏ ਨੇ, ਵਿਰਸੇ ਦੇ ਨਾਲ ਜੁੜੇ ਹੋਏ ਨੇ, ਉਹਨਾਂ ਲਈ ਬੇਹੱਦ ਖਾਸ ਰਹਿਣ ਵਾਲਾ ਹੈ। 29 ਅਤੇ 30 ਮਾਰਚ ਨੂੰ ਇਹ ਫੈਸਟੀਵਲ ਆ ਜਿਹੜਾ ਉਹ Kasauli 'ਚ ਹੋਣ ਜਾ ਰਿਹਾ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.